ਇਲਾਕੇ ਦੀ ਸੁੱਖ ਸ਼ਾਂਤੀ ਦੇ ਲਈ ਪਿੰਡ ਘਾਈ ਮਾਜਰਾ ਦੇ ਵਸਨੀਕਾਂ ਤੇ ਚੌਧਰੀ ਪਰਿਵਾਰ ਵੱਲੋਂ ਢੋਲ ਨਗਾੜਿਆਂ ਦੀ ਥਾਪ ਤੇ ਇਲਾਕੇ ਦੇ ਪ੍ਰਸਿੱਧ ਧਾਰਮਿਕ ਸਥਾਨ ਬਾਬਾ ਕਰੋਲਗੜ੍ਹ ਵਿਖੇ ਧਾਰਮਿਕ ਅਰਦਾਸ ਕੀਤੀ ਤੇ ਬਾਅਦ ਵਿੱਚ ਪਿੰਡ ਘਾਈ ਮਾਜਰਾ ਦੇ ਚੌਧਰੀ ਸੋਮਨਾਥ ਪਰਿਵਾਰ ਵੱਲੋਂ ਅੱਜ ਨਗਰ ਖੇੜੇ ਤੇ ਇਲਾਕੇ ਦੀ ਭਲਾਈ ਦੀ ਕਾਮਨਾ ਕਰਕੇ ਕਰੀਬ ਢਾਈ ਲੱਖ ਕੀਮਤ ਦਾ ਮੋਰਾ ਨਸਲ ਦਾ ਝੋਟਾ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਬਾਬਾ ਕਰੋਲਗੜ੍ਹ ਸਥਾਨ ਤੋਂ ਛੱਡਿਆ ਗਿਆ। ਬਿੰਦੀ ਇੱਥੇ ਪਿੰਡ ਦੀ ਪੰਚਾਇਤ ਤੇ ਨਗਰ ਖੇੜੇ ਦੇ ਵਿਸ਼ੇਸ਼ ਸੱਦੇ ਤੇ ਪਹੁੰਚੇ ਪੰਜਾਬ ਮੋਰਚਾ ਦੇ ਕਨਵੀਨਰ ਗੌਰਵ ਰਾਣਾ, ਡਾਕਟਰ ਦਵਿੰਦਰ ਬਜਾੜ ਨੇ ਕਿਹਾ ਕਿ ਚੌਧਰੀ ਸੋਮਨਾਥ ਦੇ ਪਰਿਵਾਰ ਦਾ ਇਹ ਵੱਡਾ ਉਪਰਾਲਾ ਹੈ। ਰਾਣਾ ਨੇ ਕਿਹਾ ਕਿ ਇਲਾਕੇ ਦੇ ਬਾਕੀ ਰਹਿੰਦੇ ਪਿੰਡਾਂ ਲਈ ਵੀ ਸਮਾਜ ਸੇਵੀ ਸੱਜਣਾਂ ਦੀ ਸਹਾਇਤਾ ਨਾਲ ਪੰਚਾਇਤੀ ਝੋਟਿਆਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਇੱਕ ਇੱਕ ਕਰਕੇ ਸਾਰੇ ਪਿੰਡਾਂ ਦੇ ਵਿੱਚ ਪਸ਼ੂ ਧਨ ਦੀ ਪ੍ਰਜਨਨ ਸਮੱਸਿਆ ਦੇ ਹੱਲ ਲਈ ਇਹ ਉਪਰਾਲਾ ਪੂਰਾ ਕੀਤਾ ਜਾਵੇਗਾ, ਜਦਕਿ ਇਹ ਫਰਜ਼ ਸਰਕਾਰਾਂ ਦਾ ਬਣਦਾ ਸੀ। ਇਹ ਮੋਰਾ ਨਸਲ ਦਾ ਢਾਈ ਲੱਖ ਦਾ ਝੋਟਾ ਪਿੰਡ ਦੇ ਭਲੇ ਲਈ ਦਾਨ ਕਰਨਾ ਸ਼ਲਾਘਾਯੋਗ ਹੈ। ਇਸ ਮੌਕੇ ਪੰਜਾਬ ਮੋਰਚਾ ਦੀ ਸਮੂਹ ਟੀਮ ਦੇ ਨਾਲ ਪਿੰਡ ਘਾਈ ਮਾਜਰਾ ਦੇ ਸਾਬਕਾ ਸਰਪੰਚ ਚੌਧਰੀ ਸੁਰਜੀਤ ਘਾਈ ਮਾਜਰਾ, ਮੌਜੂਦਾ ਸਰਪੰਚ ਨਰਿੰਦਰ ਕੌਰ ਘਾਈ ਮਾਜਰਾ ਤੇ ਪਿੰਡ ਕੱਟਾ ਦੀ ਸਰਪੰਚ ਜਸਵੀਰ ਕੌਰ ਪਤਨੀ ਜੀਵਨ ਸਿੰਘ ਵੱਲੋਂ ਚੌਧਰੀ ਸੋਮਨਾਥ ਤੇ ਉਹਨਾਂ ਦੇ ਪਰਿਵਾਰ ਦੇ ਇਸ ਉਪਰਾਲੇ ਲਈ ਸਿਰੋਪਾ ਪਾ ਕੇ ਸਨਮਾਨ ਕੀਤਾ ਗਿਆ।
ਇਲਾਕਾ ਵਾਸੀਆਂ ਨੂੰ ਧੰਨ ਧੰਨ ਬਾਬਾ ਕਰੋਲਗੜ੍ਹ ਜੀ ਮਹਾਰਾਜ। ਅੱਜ ਪਿੰਡ ਘਾਹੀ ਮਾਜਰਾ ਵਿਖੇ ਖੜੇ ਆ ਜੀ, ਬੜਾ ਖੁਸ਼ੀਆਂ ਭਰਿਆ ਹਰਸ਼ ਉਲਾਸ ਦਾ ਮਾਹੌਲ ਹੈ ਅੱਜ। ਜਿਵੇਂ ਕਿ ਸਾਨੂੰ ਸਾਡੇ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ ਘਾਹੀ ਮਾਜਰਾ ਜੀ ਵੱਲੋਂ, ਚੌਧਰੀ ਸਾਹਿਬ ਵੱਲੋਂ ਹੁਕਮ ਲੱਗਿਆ ਸੀਗਾ ਸਾਰੀ ਪੰਜਾਬ ਮੋਰਚਾ ਦੀ ਟੀਮ ਨੂੰ। ਤੁਹਾਨੂੰ ਪਤਾ ਹੀ ਹੈ, ਪਸ਼ੂਆਂ ਦਾ ਅੰਦੋਲਨ ਬਹੁਤ ਲੰਬਾ ਚੱਲਿਆ। ਇਕੱਠੇ ਹੋਏ ਆ ਕਰੋਲਗੜ੍ਹ ਧਾਰਮਿਕ ਸਥਾਨ ਤੇ। ਇਸ ਦਾ ਕਾਰਨ ਇਹ ਹੈ ਕਿ ਸਾਡੇ ਨਾਲ ਬਜ਼ੁਰਗ ਤੁਸੀਂ ਨਜ਼ਰ ਆ ਰਹੇ ਨੇ, ਬਜ਼ੁਰਗ ਸੋਮਨਾਥ ਜੀ।
ਚੌਧਰੀ ਪਰਿਵਾਰ ਵਿੱਚੋਂ ਹੈ। ਇਹਨਾਂ ਦੇ ਪਰਿਵਾਰ ਵੱਲੋਂ ਅੱਜ ਇਲਾਕੇ ਨਗਰ ਖੇੜੇ ਦੇ ਭਲਾਈ ਵਾਸਤੇ ਪਸ਼ੂ ਧਨ, ਜਿਹਨੂੰ ਕੀਮਤੀ ਪਸ਼ੂ ਧਨ ਕਿਹਾ ਜਾਂਦਾ ਹੈ, ਪੰਚਾਇਤੀ ਝੋਟਾ ਛੱਡਿਆ ਗਿਆ ਹੈ। ਪੂਰੇ ਰਸਮਾਂ ਰਿਵਾਜਾਂ ਨਾਲ, ਧਾਰਮਿਕ ਨਾਲ ਪੰਡਤ ਓਂਕਾਰੇਸ਼ਵਰ ਪ੍ਰਸਾਦ ਜੀ ਜੋ ਇੱਥੇ ਸੇਵਾ ਨਿਭਾਉਂਦੇ ਹੈ ਕਰੋਲਗੜ੍ਹ ਮੰਦਿਰ ਦੀ, ਉਹਨਾਂ ਨੇ ਪੂਰੀ ਵਿਧੀਵਤ ਪੂਜਾ ਕਰਾਈ, ਹਵਨ ਯੱਗ ਹੋਏ, ਹਵਨ ਦੀ ਬਹੁਤ ਵੱਡੀ ਪੱਧਤੀ ਹੈ ਤੇ ਝੋਟਾ ਜਿਹੜਾ ਸੱਦਿਆ ਛੱਡਿਆ ਗਿਆ। ਉਸ ਤੋਂ ਬਾਅਦ ਪੂਰੇ ਢੋਲ ਡਗੇ ਦੀ ਥਾਪ ਉੱਤੇ ਜੋ ਰੀਤੀ ਰਿਵਾਜ ਹੈ ਪੂਰੇ ਕੀਤੇ ਗਏ। ਸੋ ਅਸੀਂ ਇਸ ਮੌਕੇ ਇਸ ਪਿੰਡ ਨਗਰ ਖੇੜੇ ਨੂੰ ਜਿੱਥੇ ਵਧਾਈ ਦਿੰਦੇ ਆ, ਉੱਥੇ ਇਸ ਪਰਿਵਾਰ ਦੀ ਇੱਕ ਵੱਡੀ ਮਿਸਾਲ ਹੈ। ਇਸ ਪਰਿਵਾਰ ਦੇ ਬਜ਼ੁਰਗ ਪਹਿਲੇ ਮਸਤ ਰਾਮ ਜੀ ਦੱਸਦੇ ਆ ਕਿ ਉਹਨਾਂ ਵੱਲੋਂ ਵੀ ਬਹੁਤ ਪੁਰਾਣੇ ਸਮੇਂ ਦੇ ਵਿੱਚ ਇਸੇ ਪ੍ਰਕਾਰ ਨਾਲ ਝੋਟਾ ਛੱਡਿਆ ਗਿਆ ਸੀਗਾ ਤੇ ਇੱਕ ਕਨਾਲ ਕੁਟੀਆ ਵਾਸਤੇ ਵੀ ਜ਼ਮੀਨ ਦਾਨ ਕੀਤੀ ਸੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਦਾਨੀ ਪਰਿਵਾਰ ਹੈ। ਮਾਲਕ ਐਸੇ ਪਰਿਵਾਰਾਂ ਦੇ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਜਿੱਥੇ ਸਰਕਾਰਾਂ ਪਿੱਛੇ ਨਜ਼ਰ ਆ ਰਹੀਆਂ ਨੇ, ਕਿਸੇ ਕੰਮ 'ਚ ਸਹੀ ਨਹੀਂ ਦਿਖ ਰਹੀਆਂ, ਉੱਥੇ ਇਹ ਪਰਿਵਾਰਾਂ ਨੇ ਉਹ ਜ਼ਿੰਮੇਵਾਰੀਆਂ ਨਿਭਾਈਆਂ ਹੈ। ਸਾਡੇ ਵਰਗੇ ਨਿਮਾਣਿਆਂ ਨੂੰ ਵੀ ਮਾਣ ਬਖਸ਼ਦੇ ਆ ਕਿ ਉਹ ਕੰਮ ਕਰੇ ਆ ਜਿਹੜੇ ਕੰਮ ਕਰਨ ਦੇ ਨਾਲ ਨਗਰ ਖੇੜੇ ਇਲਾਕੇ ਦੀ ਭਲਾਈ ਵਾਸਤੇ ਪੁਰਾਤਨ ਸਮੇਂ ਦੀਆਂ ਰੀਤੀ ਰਿਵਾਜ ਜਿਹੜੇ ਪੂਰੇ ਹੋ ਰਹੇ ਹੈ। ਜਿੱਥੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੈ, ਉੱਥੇ ਇਸ ਨਗਰ ਖੇੜੇ ਦੇ ਸਾਡੇ ਨਾਲ ਮੌਜੂਦ ਹੈ ਨਵ ਨਿਯੁਕਤ ਸਰਪੰਚ ਬੀਬੀ ਨਰਿੰਦਰ ਕੌਰ ਜੀ, ਅ, ਸਵਰਗੀ ਮਾਸਟਰ ਜੀ ਦੇ ਮਹਿੰਦਰ ਸਿੰਘ ਜੀ ਦੇ ਧਰਮ ਪਤਨੀ, ਉਹ ਇੱਕ ਜਿਹੜੇ ਘਾਹੀ ਮਾਜਰਾ 'ਚ ਚੁਣੇ ਗਏ ਨੇ। ਇਸੇ ਪ੍ਰਕਾਰ ਦੇ ਨਾਲ ਕੱਟਾ ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਉਹਨਾਂ ਦੇ ਪੁੱਤਰ ਸਾਡੇ ਨਾਲ ਮੌਜੂਦ ਹੈ। ਸੋ ਅਸੀਂ ਜਿੱਥੇ ਇਹਨਾਂ ਦਾ ਸਤਿਕਾਰ ਕਰਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ, ਉੱਥੇ ਹੀ ਬਾਬਾ ਕਰੋਲਗੜ੍ਹ ਜੀ ਦੇ ਚਰਨਾਂ 'ਚ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨਗਰ ਖੇੜੇ ਦੇ ਪਰਿਵਾਰ ਤੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਿਆ ਜਾਵੇ।
ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਜਿੱਥੇ ਕਿ ਆਪ ਸਾਡੇ ਬੜੇ ਭਰਾ ਸੋਮਨਾਥ ਜੀ ਜਿਹੜੇ ਹੈਗੇ, ਇਹਨਾਂ ਨੇ ਆਪਣਾ ਝੋਟਾ ਜਿਹੜਾ ਤਿੰਨ ਸਾਲ ਤੋਂ ਬੱਚਿਆਂ ਵਾਂਗ ਜਿਹੜਾ ਪਾਲਿਆ ਸੀ, ਅੱਜ ਉਹਨਾਂ ਨੂੰ ਬਾਬੇ ਕਰੋਲ ਦੇ ਨਾਂ ਤੇ ਇੱਕ ਪੰਚ- ਗ੍ਰਾਮ ਪੰਚਾਇਤ ਘਾਹੀ ਮਾਜਰਾ ਵਾਸਤੇ ਇੱਕ ਦਾਨ ਦੀ ਤੌਰ ਤੇ ਛੱਡਿਆ ਗਿਆ, ਜਿਹਦੀ ਕੀਮਤ ਵੀ ਢਾਈ ਤਿੰਨ ਲੱਖ ਰੁਪਈਆ, ਜੇ ਆਪਾਂ ਮੰਨੀਏ ਤਾਂ ਢਾਈ ਤਿੰਨ ਲੱਖ ਰੁਪਏ ਹੋਣੀ ਹੈ। ਨੇਪਾਲ ਦੀ ਜਿਹੜੀ ਇਹਨਾਂ ਦੀ ਇਸ ਪਰਿਵਾਰ ਦੀ ਪਹਿਲਾਂ ਵੀ ਦੇਣ ਜਿਹੜੀ ਇੰਨੀ ਕੁ ਵੱਡੀ ਹੈ, ਇਹਨਾਂ ਦੇ ਚਾਚਾ ਸੀ ਮਾਸਟਰ ਰਾਮ ਸੀ, ਉਹਨਾਂ ਨੇ ਜਿਹੜਾ ਝੋਟਾ ਸੀ ਉਹ ਵੀ ਇੱਕ ਇਸੇ ਤਰ੍ਹਾਂ ਪਿੰਡ ਵਾਸਤੇ ਬਾਬੇ ਕਰੋਲਗੜ੍ਹ ਦੇ ਨਾਂ ਤੇ ਛੱਡਿਆ ਸੀ। ਤੇ ਦੂਜੇ ਪਾਸੇ ਉਹਨਾਂ ਨੇ ਨਾਲ ਦਾਨ ਕਰਦੇ ਕਰਦੇ ਆਪਣਾ ਪਿੰਡ ਦੀ ਇੱਕ ਆਪਣੀ ਆਪਣੀ ਮਲਕੀਤੀ ਜ਼ਮੀਨ ਤੋਂ ਇੱਕ ਇੱਕ ਕਨਾਲ ਜ਼ਮੀਨ ਜਿਹੜੀ ਹੈਗੀ ਕੁਟੀਆ ਨੂੰ ਦਿੱਤੀ। ਅਸੀਂ ਤਾਂ ਇਸ ਪਰਿਵਾਰ ਦੇ ਬਹੁਤ ਹੀ ਰਿਣੀ ਆ। ਪਹਿਲਾਂ ਵੀ ਇਹਨਾਂ ਨੇ ਸੇਵਾ ਬਹੁਤ ਨਿਭਾਈ ਹੈ, ਹੁਣ ਵੀ ਸੇਵਾ ਬਹੁਤ ਨਿਭਾਈ ਹੈ। ਦੂਜੇ ਪਾਸੇ ਜਿਹੜੀ ਪੰਜਾਬ ਮੋਰਚੇ ਦੀ ਜਿਹੜੀ ਆਪਣੀ ਟੀਮ ਹੈ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦੀ। ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਰਾ ਟੀਮ ਸਾਡੇ ਕੋਲ ਹਾਜ਼ਰ ਹੋਈ ਹੈ।
ਧੰਨਵਾਦ ਤੇ ਸਦਾ ਹੀ ਜੈ ਹੋ। ਤੇ ਸੋਮਨਾਥ, ਸ਼੍ਰੀ ਸੋਮਨਾਥ ਜੀ, ਜਿਨ੍ਹਾਂ ਨੇ ਪਿੰਡ ਵਾਸਤੇ ਸੇਵਾ ਨਿਭਾਈ ਹੈ, ਇਹਨਾਂ ਦਾ ਬਹੁਤ ਧੰਨਵਾਦ ਹੈ ਪੰਚਾਇਤ ਵੱਲੋਂ, ਤੇ ਜਿਹੜੀ ਟੀਮ ਮੋਰ ਪੰਜਾਬ ਮੋਰਚਾ ਵੱਲੋਂ ਆਈ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਸੇਵਾ ਪੂਰੇ ਨਗਰ ਖੇੜੇ ਵਾਸਤੇ ਹੈ, ਜੋ ਇਹਨਾਂ ਨੇ ਇੱਕ ਬੱਚੇ ਵਾਂਗੂ ਪਾਲਿਆ ਹੈ ਉਹ ਝੋਟੇ ਨੂੰ, ਤੇ ਉਹ ਸੇਵਾ ਪਿੰਡ ਵਾਸਤੇ ਦਾਨ ਕਰਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪੰਜ-
नमस्कार साथियों, जय श्री राम, सत साहिब, वाहिगुरु जी का खालसा, वाहिगुरु जी की फतेह। साथियों, आज आप देख रहे हैं कि बड़े एक अच्छे उत्सव का माहौल है। पिंड घाई माजरा बाबा करोलगढ़ के दरबार में उपस्थित हुए हैं। साथियों, उससे पहले भी हमने आपसे जानकारी साझी करी है, हमारे भाई गौरव राणा जी ने आपको सारी बात बताई है। देखिए, आज यहाँ आने का मकसद, हमारा उपस्थित होने का मकसद, मुख्य मकसद ये है कि आज पिंड घाई माजरा की तरफ से एक जो अच्छी अच्छी क्वालिटी का मुर्रा नस्ल का जो झोटा है वो छोड़ा गया है पब्लिक के लिए, जो है गांव और खेड़े के लिए और इलाके की नज़र किया गया उसको। हमारे पास सरपंच साहब खड़े हैं, सुरजीत जी, इनका हमारे को फ़ोन आया था, हमारी टीम के मेंबर भी हैं ये सोमनाथ जी, इस परिवार ने इस झोटे का दान किया है। कामेश्वर प्रसाद जी, पंडित जी हमारे साथ हैं। देखिए, इस जगह का साथियों हम बताते हैं आपको, हर जगह का एक महत्व होता है। हमने इससे पहले भी आपके साथ जानकारी साझा करी थी, बाबा सिद्ध चानोपल्ली बादशाह की जानकारी आपको पूरी दी थी। ये जो दरबार है, जगह खड़े हैं, ये दरबार बड़ा इंपॉर्टेंट दरबार माना जाता है। बड़ा ये क्षेत्र रक्षक, ऊंचाई पे देख रहे हैं कि इलाके का क्षेत्र रक्षक बाबा है ये। इनको करोलगढ़ बाबा के नाम से जाना जाता है। जो लोग नहीं जानते कि जब सुखदेव जी वाली कथा हुई, अमर कथा, जब पार्वती जी ने सुनी शिव जी से, तो उसके बाद जब कुछ बच्चों का जन्म हुआ, सुखदेव जी का जन्म हुआ जब बारह साल के गर्भ के बाद, उनकी एक शर्त यह थी कि मेरे समय जो भी पैदा हो तो वो सारे सिद्ध हो जाएं। तो ये बाबा करोलगढ़ जी उन सिद्धों में एक माने जाते हैं, शास्त्रीय इनका उदाहरण है। चौरासी सिद्धों में इनकी एक गिनती होती है। तो ये बड़ा एक शक्तिशाली और जो है सशक्त दरबार है। आसपास के लोग भी यहाँ इकट्ठा हुए हैं। हमारा इस वीडियो के माध्यम से मकसद यही है कि आप सबने हमारी जो पशु धन की चोरी की लड़ाई थी उसमें बड़ा सहयोग किया। जो मुलजिम थे वो सलाखों के पीछे पहुंच गए हैं। आज सिर्फ एक शुक्राने के तौर पे यहाँ उपस्थित हुए हैं, यहाँ के हवन किया गया, सुरजीत जी ने हमारे को बुलाया था और तमाम जो परिवार, क्योंकि हमारी टीम की एक रवायत रही है पंजाब मोर्चा की कि जो अच्छा काम करता है हम उनको आकर के सिरोपे से नवाजते हैं। नवनियुक्त सरपंच साहब भी हमारे साथ खड़े हैं, इनका भी हम धन्यवाद करते हैं। कट्टा सवौर पिंड का भी बड़ा धन्यवाद करते हैं। कुल मिलाकर के आज खुशी का माहौल है, अच्छी नस्ल का, मुर्रा नस्ल का, क्योंकि जो यादपुर वालों ने छोड़ा था वो भी एक मुर्रा नस्ल का झोटा था। मुर्रा नस्ल आप जानते हैं कि बड़ी एक अच्छी नस्ल है और मुर्रा नस्ल का जो झोटा जो इनका मेन है वो युवराज के नाम से, उस झोटे की आज दस करोड़ के करीब कीमत लग जाती है। तो उसी तरीके से इन्होंने भी उस बच्चे की तरह पाला है उसको, जैसे बताया गौरव जी ने कि फल फ्रूट भी खिलाते हैं, घर का जो भी और राशन है वो भी खिला करके बड़ा अच्छा सेहत सेहतयाब देखा है आपने झोटा है। तो यही आप सबसे विनती है, सबसे सहयोग का धन्यवाद करते हैं और ऐसे जो हैं अच्छे उपक्रम होते रहें। धन्यवाद।